ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Welcome ਆ ਸਾਰਿਆਂ ਦਾ HarmanHarjeetvlogs ਤੇ। ਤੇ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਕੁਛ ਬਣਾ ਕੇ, ਜਿਹਦੇ ਨਾਲ ਗੰਦੇ ਕੱਪੜੇ ਮਿੰਟਾਂ 'ਚ ਹੀ ਸਾਫ਼ ਹੋ ਜਾਂਦੇ ਨੇ। ਕੁਛ ਟਾਈਮ ਪਹਿਲਾਂ ਬਸ ਡੋਬ ਕੇ ਰੱਖ ਦਿਓ ਤੇ ਕੱਪੜੇ ਸਾਫ਼ ਨੇ। ਤੇ ਆਹ ਸਮਾਨ ਲੈ ਕੇ ਆਂਦਾ ਵੀ ਆ, ਮੰਮੀ ਲੱਗੇ ਨੇ ਹੁਣ ਬਣਾਉਣ। ਤੇ ਇਹ ਸਮਾਨ ਹਰ ਕਿਸੇ ਦੇ ਸ਼ਹਿਰ ਦੇ ਵਿੱਚ ਮਿਲ ਜਾਂਦਾ ਹੈ। ਨੀਸ਼ਾ ਪੁੱਲ ਕਹਿ ਕੇ, ਹੈ ਨਾ ਮੰਮੀ?
ਹਾਂ ਹਾਂ
ਨੀਸ਼ਾ ਪੁੱਲ ਕਹਿ ਕੇ
ਲੀਸਾ।
ਤੁਸੀਂ ਲੈ ਸਕਦੇ ਹੋ।
ਪੰਜ ਪੈਕਟ 'ਚ ਵੀ ਆਉਂਦਾ, ਉਹਦੇ ਵਿੱਚ ਉਹ ਥੋੜ੍ਹਾ ਜਿਹਾ ਘੱਟ ਉਹ ਹੁੰਦਾ।
ਇਹ ਆਪਾਂ ਨੇ ਲੈ ਕੇ ਆਂਦਾ ਸਮਾਨ ਦਸ ਲੀਟਰ ਦਾ। ਦਸ ਲੀਟਰ ਬਣਾਵਾਂਗੇ। ਪੀਪੀਆਂ ਮੰਮੀ ਨੇ ਰੱਖ ਲਈਆਂ, ਦੇਖੋ। ਦਸ ਲੀਟਰ ਬਣਾਵਾਂਗੇ। ਦਸ ਲੀਟਰ ਦਾ ਸਮਾਨ ਲਿਆਂਦਾ ਤੇ ਅੱਗੇ ਪੰਜ ਦਾ ਲੈ ਕੇ ਆਉਂਦੇ ਹੁੰਦੇ ਆ। ਤੇ ਹੁਣ ਗਰਮੀਆਂ ਦੇ ਵਿੱਚ ਫਿਰ ਕੱਪੜੇ ਹੈ ਨਾ ਵਿੱਚ ਗੰਦੇ ਹੁੰਦੇ ਨੇ, ਕੋਈ ਵੀ ਚੀਜ਼ ਹੁੰਦੀ ਆ, ਆਪਣੀਆਂ ਬਾਲਟੀਆਂ ਲਾ ਲਓ ਕੋਈ, ਐਨ ਪੂਰਾ ਸਾਫ਼ ਕਰ ਦਿੰਦਾ ਇਹ, ਬਾਲਟੀਆਂ ਨੂੰ ਵੀ ਬਿਲਕੁਲ ਖਰਾਬ ਨਹੀਂ ਕਰਦਾ ਤੇ ਚਿੱਟੀਆਂ ਨਿਕਲ ਆਉਂਦੀਆਂ।
ਪੌਣੇ ਕਿੰਨੇ ਸੋਹਣੇ ਸਾਫ਼ ਹੋ ਜਾਂਦੇ ਨੇ ਥੰਦੇ।
ਹੂੰ ਥੰਦੇ ਪੋਣੇ ਮਿੰਟਾਂ 'ਚ ਹੀ ਸਾਫ਼ ਹੋ ਜਾਂਦੇ ਨੇ। ਬਸ ਵਿੱਚ ਪਾ ਕੇ ਗਰਮ ਪਾਣੀ ਪਾ ਦਿਓ, ਸਾਫ਼। ਇਹ ਸਾਰਾ ਸਮਾਨ ਹੁਣ ਇਕੱਲੇ ਇਕੱਲਾ ਪੈਕਟ ਮੰਮੀ ਖੋਲ੍ਹ ਕੇ ਵਿੱਚ ਪਾਉਣਗੇ ਤੇ ਫਿਰ ਚੰਗੀ ਤਰ੍ਹਾਂ ਰਲਾ ਲੈਣਾ। ਅੱਜ ਮੌਸਮ ਵੀ ਖਰਾਬ ਹੋ ਗਿਆ, ਬਹੁਤ ਜ਼ਿਆਦਾ ਹਵਾ ਚੱਲ ਰਹੀ ਆ। ਅਸੀਂ ਰਾਤ ਸਾਰਾ ਵਿਹੜਾ ਵੂਹੜਾ ਧੋਤਾ, ਰਾਤ ਹਨੇਰੇ 'ਚ ਲੱਗੇ ਰਹੇ, ਵੀਡੀਓ ਤਾਂ ਬਣਾਈ ਨਹੀਂ ਹੈਗੀ। ਤੇ ਹਰਮਨ ਕਹਿੰਦੇ ਵੀਡੀਓ ਵਧੀਆ ਨਹੀਂ ਬਣਨੀ ਹੈਗੀ। ਤੇ ਸਵੇਰ ਨੂੰ ਉੱਠ ਕੇ ਦੇਖਿਆ ਫੇਰ ਗਰਦਾ ਇੰਨਾ ਤੂੜੀ ਦਾ ਭੱਕਾ ਆਉਂਦਾ ਏ। ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਹਵਾ ਕਰਕੇ ਗਰਦਾ ਆਈ ਜਾਂਦਾ ਏ। ਕਿੰਨੀਆਂ ਥੈਲੀਆਂ ਨੇ ਮੰਮੀ ਇਹ ਸਾਰੀਆਂ ਨਿੱਕੀਆਂ ਨਿੱਕੀਆਂ ਜਿਹੀਆਂ?
ਇਹ ਹੁੰਦਾ ਇੱਕ, ਦੋ, ਤਿੰਨ, ਚਾਰ ਚੀਜ਼ਾਂ ਹੁੰਦੀਆਂ ਨੇ। ਆਹ ਜਾਣੀ ਜਿਹੜਾ ਸੁੱਕਾ ਪਾਊਡਰ ਜਿਹਾ, ਇਹ ਪੰਜ ਪੰਜ ਲੀਟਰ ਦਾ ਦੋ ਥੈਂ।
ਅਸੀਂ ਗੰਦੇ ਕੱਪੜੇ ਕੁਪੜੇ ਧੋ ਲੈਂਦੇ ਹੁੰਦੇ ਹਾਂ ਇਹਦੇ ਨਾਲ, ਪੌਣੇ ਧੋ ਲੈਂਦੇ ਹਾਂ ਤੇ ਬਾਕੀ ਆਹ ਕਰ ਲੈਂਦੇ ਹੁੰਦੇ ਹਾਂ।
ਜਿਵੇਂ ਹੁਣ ਡੰਗਰਾਂ ਵਾਲੇ ਕੰਮ ਵਾਲੇ ਕੱਪੜੇ ਨੇ।
ਹਾਂ, ਡੰਗਰਾਂ ਵਾਲੇ ਕੱਪੜੇ ਵਧੀਆ ਸਾਫ਼ ਹੋ ਜਾਂਦੇ ਨੇ, ਨਿਖਰ ਜਾਂਦੇ ਨੇ ਛੇਤੀ ਇਹਦੇ 'ਚ। ਸਰਫ ਨਾਲ ਉਨੇ ਨਿਖਰਦੇ ਨਹੀਂ ਹੈਗੇ। ਬਾਕੀ ਹੈ ਨਾ ਬਾਲਟੀਆਂ ਬੂਲਟੀਆਂ ਜੋ ਵੀ ਧੋਣੇ ਹੁੰਦੇ ਆ, ਉਹ ਵੀ ਸਾਫ਼ ਹੋ ਜਾਂਦੀਆਂ ਨੇ, ਬਾਲਟੀਆਂ ਵੀ ਪਲਾਸਟਿਕ ਦੀਆਂ। ਤੇ ਮੈਂ ਤਾਂ ਵੈਸੇ ਬਾਥਰੂਮ 'ਚ ਪੱਥਰ 'ਤੇ ਵੀ ਥੋੜ੍ਹਾ ਜਿਹਾ ਪਾ ਲੈਂਦੀ ਹੁੰਦੀ ਹਾਂ, ਪੱਥਰ ਨੂੰ ਵੀ ਸਾਫ਼ ਕਰ ਦਿੰਦਾ। ਨਾ।
ਗਲੀਆਂ ਹੋਣ ਲੱਗ ਜਾਣਗੀਆਂ।
ਨਹੀਂ, ਖਰਾਬ ਨਹੀਂ ਕਰਦਾ ਹੈਗਾ।
ਇਹ 'ਚ ਯੂਰੀਆ ਹੁੰਦਾ ਪੁੱਤ ਕਾਸਟਿਕ।
ਹਰਮਨ ਨੇ ਤਾਂ ਇੱਕ ਦਿਨ ਪੋਚਾ ਲਾਇਆ ਇਹਨੂੰ ਪਾ ਕੇ।
ਅੱਛਾ, ਖਰਾਬ ਕਰ ਦੂ ਪੱਥਰ, ਪੱਥਰ ਤੇ ਨਾ ਪਾਇਓ ਇਹਨੂੰ।
ਹਾਂ।
ਗਲੀਆਂ ਕਰ ਦਿੱਤਾ ਬਰੀਕ ਬਰੀਕ, ਹੌਲੀ ਹੌਲੀ ਫਿਰ ਜਦ ਪਈ ਜਾਣਾ ਫਿਰ। ਗਰਮ ਹੋ ਗਿਆ।
ਪੂਰਾ ਗਰਮ ਹੋ ਗਿਆ ਕਿਉਂਕਿ ਸਾਰਾ ਕੁਝ ਵਿੱਚ ਰਲ ਗਿਆ, ਚੰਗੀ ਤਰ੍ਹਾਂ ਰਲਾ ਰਹੇ ਨੇ।
ਕਾਸਟਿਕ ਸੋਡਾ ਨਾ
ਕਾਲਾ ਬਣ ਗਿਆ ਮੰਮੀ।
ਥੋੜਾ ਨਾ ਪਾਣੀ ਫਿਰ,
ਅੱਛਾ।
ਉਹ ਕਾਲਾ ਹੁੰਦਾ ਇੱਕ ਵਿੱਚ ਜਿਹੜਾ, ਹਮ ਜਿਹੜਾ ਲਿਕਵਿਡ ਜਿਹਾ ਹੁੰਦਾ ਉਹ ਕਾਲਾ ਹੀ ਹੁੰਦਾ।
ਆਹੋ, ਵਿੱਚ ਇੱਕ ਕਾਲਾ ਜਿਹਾ ਸੀਗਾ। ਜਿਉਂ ਜਿਉਂ ਪਾਣੀ ਪਈ ਜਾਊਗਾ।
ਘੁਲ ਜਵੇ।
ਇਹਨਾਂ ਨੇ ਉਹ ਮਸ਼ੀਨ ਦਾ ਸਾਫ਼ ਕਰਨ ਵਾਲੇ ਦੀ ਫੋਟੋ ਵੀ ਨਹੀਂ ਮੰਗਵਾਈ ਹੋਣੀ।
ਹਾਂ, ਮੰਗਵਾਈ ਹੋਈ ਆ, ਕੱਦੀ ਭੇਜੀ ਹੋਈ ਆ ਉਹਨੇ।
ਫਿਰ ਲੈ ਕੇ ਨਹੀਂ ਆਏ।
ਹਾਂ, ਭੁੱਲ ਜਾਂਦਾ। ਦੁਕਾਨ ਵੀ ਦੱਸੀ ਤੀ ਉਹਨੇ, ਇੱਕ ਤਾਂ ਪ੍ਰੀਤ ਸਕੈਨ ਸੈਂਟਰ ਵਾਲੇ ਨੇ ਜਿਹੜੇ ਉੱਥੇ ਗਲੀ ਵੜ ਕੇ ਮਿਲਦੀ ਆ।
ਅੱਛਾ।
ਇੱਕ ਮਿਲਦਾ ਇੱਧਰ ਕੁੜੀਆਂ ਦੇ ਸਕੂਲ ਕੰਨੀ ਕਿਤੇ।
ਅੱਛਾ। ਬਾਲਟੀ ਲਈ ਮੰਮਾ ਨੇ ਪੂਰੀ ਭਰ ਪਾਣੀ ਦੀ ਤੇ ਚੰਗੀ ਤਰ੍ਹਾਂ ਰਲ ਗਿਆ, ਮਿਕਸ ਹੋ ਗਿਆ ਉਹ।
ਉਹ ਜੀ, ਹੁਣ ਪਹਿਲਾਂ ਤੇਲ ਵਾਲੀ ਪੀਪੀ ਸਾਫ਼ ਕਰਾਂਗੇ।
ਪਹਿਲਾਂ ਥੰਧਿਆਈ ਵਾਲੀ ਥੰਧਿਆਈ ਵਾਲੀ ਚੀਜ਼ ਨੂੰ ਤਾਂ ਵੈਸੇ ਬਹੁਤ ਜਲਦੀ ਸਾਫ਼ ਕਰ ਦਿੰਦਾ।
ਇਹ ਵਿਹਲੀ ਕਰੀ ਆ, ਫਿਰ ਮੈਂ ਕਿਹਾ ਪੀਪਿਆਂ 'ਚ ਪਾ ਲੈਂਦੇ, ਪੀਪਾ ਕਾਹਨੂੰ ਖਰਾਬ ਕਰਨਾ, ਉਹ 'ਚ ਕੁਛ ਹੋਰ ਪੈ ਜਾਂਦਾ ਫਿਰ।
ਹਮ। ਹੋ ਗਿਆ ਸਾਫ਼।
ਹੂੰ
ਪੀਪੀ ਮਿੰਟਾਂ 'ਚ ਹੀ ਸਾਫ਼।
ਬਾਥਰੂਮ 'ਚ ਜਿਹੜੀ ਬੋਤਲ ਪਈ ਆ, ਉਹ ਵੀ ਚੱਕ ਲਿਆ।
ਹੂੰ।
ਬੋਤਲ ਵੀ ਦੋ ਲੀਟਰ ਵਾਲੀ ਬਾਥਰੂਮ 'ਚ।
ਲਿਆਉਣੀ ਆ।
ਉਹ ਥਾਲ ਲੈਣਾ ਦੀ।
ਠਾਲਣੀ ਪਊਗੀ ਉਹ।
ਹਾਂ।
ਠਾਲ ਕੇ ਲੈ ਕੇ ਆਉਣੀ ਆ। ਅਸੀਸ ਸਾਡਾ ਹਜੇ ਉੱਠਿਆ ਨਹੀਂ ਹੈਗਾ, ਪਾਣੀ ਪੀ ਜਾਂਦਾ ਅਸੀਸ ਜ਼ਿਆਦਾ। ਅੱਜ ਉਹਨੂੰ ਪਾਣੀ ਨਹੀਂ ਪੀਣ ਦੇਣਾ ਹੈਗਾ। ਥੋੜ੍ਹਾ ਜਿਹਾ ਅੱਧਾ ਕੁ ਨਿੰਬੂ ਪਾ ਕੇ ਪਾਣੀ 'ਚ ਰੱਖੂੰਗੀ ਬਸ, ਉਹੀ ਦਵਾਂਗੇ ਪਾਣੀ ਉਹਨੂੰ, ਦੂਆ ਨਹੀਂ ਦੇਣਾ,
ਲੈ ਲੈ ਗਿਆ ਤੇਲ ਇਹਦਾ।
ਫਿਰ ਉਲਟੀਆਂ ਕਰੀ ਜਾਂਦਾ। ਟੂਟੀ 'ਤੇ ਹੀ ਖੜੀ ਰਹਿੰਦੀ ਆ ਸਾਰਾ ਦਿਨ। ਟੂਟੀ ਤੋਂ ਤਾਂ ਚਾਹੇ ਪਰੇ ਨਾ ਕਰ, ਟੂਟੀ 'ਤੇ ਹੀ ਖੜਾਈ ਰੱਖ, ਮੌਜ ਲੱਗੀ ਰਹਿੰਦੀ ਆ। ਹਵਾ ਬਹੁਤ ਚੱਲਦੀ ਆ ਅੱਜ। ਲਾਈਟ ਤਾਂ ਦੁਬਾਰੇ ਕੱਟ ਲਈ, ਹਵਾ ਜ਼ਿਆਦਾ ਚੱਲਦੀ ਆ।
ਅੱਜ ਨਹੀਂ ਲਾਈਟ ਆਉਂਦੀ ਸਾਰੀ।
ਹਾਂ, ਅੱਜ ਨਹੀਂ ਆਉਂਦੀ ਲਾਈਟ, ਅੱਜ ਲਾਈਟ ਔਖੀ ਹੋ।
ਮੇਰਾ ਖੜੇ ਤੇ ਲਾਈਟ ਆਊਗਾ।
ਹੂੰ, ਚੱਲ ਹੁਣ ਉਹ ਹੋ ਗਿਆ। ਕੱਪੜੇ ਉਹਨਾਂ ਦਾ ਪਾਣੀ ਕੱਢ ਕੇ ਰੱਖਿਆ ਸੀ ਉੱਥੇ, ਲਾਈਟ ਆਈ ਤਾਂ ਫਿਰ ਪਾਏ ਜਾਣਗੇ ਆਪਣੇ ਕੱਪੜੇ।
ਹੂੰ
ਤਾਂ ਮਸ਼ੀਨ ਧੋਣ ਪਹਿਲਾਂ ਮਸ਼ੀਨ ਸਾਫ਼ ਕਰ ਹੋਊਗੀ। ਮੈਨੂੰ ਐ ਤੇ ਵੀ ਆਹ ਕੱਪੜੇ ਧੋਣੇ ਹੀ ਨੇ, ਵੀ ਫਿਰ ਫਿਰ ਮੈਂ ਸਾਫ਼ ਕਰੂੰ, ਫਿਰ ਫੇਰ ਗੰਦੇ ਹੋ ਜਾਣਾ ਉਹਨੇ।
ਹੂੰ ਹੂੰ
ਇੱਕ ਪੀਪੀ ਤਾਂ ਦਿੱਤੀ ਮੰਮੀ ਨੇ ਭਰ।
ਮਰਜ਼ੀ ਚੱਕ ਕੇ।
ਦੇਖਿਓ ਸੜਕ ਤੇ ਬਾਹਰ ਤੇ ਮਿੱਟੀ ਕਿਵੇਂ ਉੱਡਦੀ ਆ, ਦੇਖ ਲਓ।
ਹੂੰ, ਤਾਂ ਹੀ ਤਾਂ ਫਿਰ ਅੰਦਰ ਭਰਦਾ ਕਰਦੇ ਆ।
ਹੂੰ, ਹਵਾ ਐ ਜਾਂਦੀ ਆ, ਸੜਕ ਸਾਫ਼ ਹੋ ਜਾਣੀ ਆ ਦੇਖਿਓ।
ਹਾਂ, ਸੜਕ ਤਾਂ ਸਾਫ਼ ਹੋ ਜਾਣੀ।
ਬਣੂ ਪਤਾ ਨਹੀਂ ਕਦ ਸੜਕ।
ਹਾਂ, ਬਣਨੀ ਬਣਾਉਣੀ ਤਾਂ ਨਹੀਂ ਕਿਹੜੇ ਨੇ ਆ।
ਹੈਗਾ ਇੰਨਾ ਕੁ ਟੋਟਾ ਏ ਨਾ ਇਹ, ਇੱਥੇ ਤੱਕ ਆ ਸਲਾਣੇ ਤੱਕ।
ਹਾਂ ਹਾਂ ਸਲਾਮ।
ਆਪਣੇ ਆ ਇੱਥੋਂ ਪਿੰਡ ਤੋਂ ਸਟਾਰਟ ਹੁੰਦੀ ਆ, ਸਲਾਣੇ ਤੱਕ ਆ ਕੱਲੀ।
ਆ ਛੋਟੇ ਖੰਨੇ ਵਾਲੇ ਕਿੰਨੀ ਟੁੱਟਿਆ ਪਿਆ।
ਛੋਟੇ ਖੰਨੇ ਵਾਲੀ ਤਾਂ ਬਾਕੀ ਤਾਂ ਪਰਾਂ ਤੋਂ ਤਾਂ ਉਹਨਾਂ ਨੇ ਬਣਾਤੀ, ਇੱਧਰੋਂ ਛੱਡਤੀ ਕੱਲੀ, ਇੱਧਰੋਂ ਨਹੀਂ ਬਣਾਈ ਪਤਾ ਨਹੀਂ।
ਹੂੰ। ਅੱਡ ਅੱਡ।
ਪਿੱਛੇ ਸੀਵਰੇਜ ਪਾ ਕੇ ਆਲੇ ਦੁਆਲੇ ਟੁੱਟਾਂ ਪੈ ਗਈਆਂ ਉਹਨਾਂ ਦੇ।
ਹਾਂ, ਟੁੱਟੀਆਂ ਪਈਆਂ ਨੇ। ਉਹ ਗਾਹਾਂ ਜਾ ਕੇ ਇੱਕ ਟੁੱਟੀ ਪਈ ਆ।
ਹੂੰ।
ਪਰਸੋਂ ਦੀ ਤੀ ਉਹ ਟੁੱਟੀ ਜੀ ਹੋਈ, ਕੱਲ੍ਹ ਤਾਂ ਫਿਰ ਜਮਾਂ ਹੀ ਟੁੱਟ ਗਈ, ਕੋਈ ਚੀਜ਼ ਨੰਗੀ ਹੋਣੀ ਆ, ਫਿਰ ਉਹ 'ਚ ਝਿੰਗ ਜੀ ਖੜੀ ਕਰੀ ਪਈ ਆ। ਜਿੱਥੇ ਲੋਕਟ ਲੱਗੀ ਹੋਈ ਆ ਜਾ ਕੇ ਗਾਹਾਂ ਵੀ।
ਅੱਛਾ। ਅੱਛਾ, ਉਹ ਪਰੇ, ਹਾਂ।
ਉਹ ਸਾਰੇ ਹੀ ਟੁੱਟਣ ਵਾਲੇ ਨੇ, ਸਾਰੇ ਹੀ ਉਹ ਢੱਕਣ ਉੱਪਰੋਂ ਉਹ ਹੋ ਗਏ।
ਹੂੰ।
ਜੇ ਉਹ ਬਣ ਜਾਵੇ ਸੜਕ, ਚੱਲ ਹੋ ਜਾਵੇ। ਇਹ ਇਕੱਲੀ ਕਰਕੇ ਹੀ ਉਹ ਆ, ਜੇ ਹਜੇ ਵਿੱਚ ਹੋਰ ਲੱਗਦੀ ਹੋਵੇ ਨਾਲ, ਫਿਰ ਛੇਤੀ ਬਣ ਜਾਵੇ, ਹਨਾ।
ਹੂੰ। ਛੋਟਾ ਗੰਨਾ ਤਾਂ ਕਮੇਟੀ ਚ ਆ। ਕਮੇਟੀ ਵਾਲੀ ਹੈ ਬਸ ਕਰਦੇ।
ਮੈਂ ਕਹਿੰਦੀ ਬਸ ਕਰੋ, ਝੱਗ ਜੀ ਬਾਹਰ ਹੀ ਨਿਕਲੀ ਜਾਂਦੀ ਆ। ਝੱਗ ਬਣ ਗਈ ਨਾ ਉੱਪਰ।
ਹੂੰ। ਮੋਗਰੀ ਜਿਹੀ ਨਾਲੇ ਵਧੀਆ ਹੈ।
ਕੀ?
ਮੈਂ ਕਿਹਾ ਮੋਗਰੀ ਜਿਹੀ ਨਾਲੇ ਵਧੀਆ ਹਿੱਲਦਾ ਇਹ।
ਮੋਗਰੀ ਉਹ ਲੈ ਕੇ ਆਉਣੀ ਸੀ, ਵਿੱਚ ਰਹਿ ਗਈਆਂ ਉਹ ਉਹਦੀਆਂ ਗੱਠਾਂ ਜੀਆਂ।
ਸਮਾਨ ਜ਼ਿਆਦੇ ਤੀ ਜ਼ਿਆਦੇ ਚੂਪਣਾ ਹੋ ਗਿਆ, ਥੋੜਾ ਜਿਹਾ ਪਾਣੀ ਹੋਰ ਪਾ ਲਵਾਂਗੇ।
ਥੋੜਾ ਪਾ ਲਿਆ ਕਰਾਂਗੇ ਫਿਰ, ਹੁਣ ਆਪਾਂ ਇੰਨਾ ਸਟੋਰ ਕਿੱਥੇ ਰੱਖ ਕਰਕੇ ਰੱਖਾਂਗੇ ਇਹਨੂੰ?
ਹੂੰ।
ਉਨੇ ਹੀ ਆਪਾਂ ਨੂੰ ਭਾਂਡੇ ਲੱਭਣੇ ਪੈਣਗੇ।
ਕੋਈ ਨਾ, ਭਾਂਡੇ ਦਾ ਹੀ ਜਿਹੀ ਬੋਤਲ ਹੋਰ ਹੋਊਗੀ ਇੱਕ ਬਸ।
ਹਜੇ ਤਾਂ ਉੱਧਰ ਢੋਲ ਜਿਹਾ ਵਾਲਾ ਕਬਾੜ ਪਿਆ, ਤੇ ਮੈਨੂੰ ਕਰਦੇ ਤੇ ਮੈਂ ਆਥਣ ਨੂੰ ਵੇਚ ਦੇਣਾ। ਕੀ ਹੋ ਗਿਆ?
ਇਹਦੇ ਨਾਲ ਲੋਟ ਨਹੀਂ ਪੈਂਦਾ ਕੱਪ ਨਾਲ ਬੋਤਲ ਦੇਖੋ।
ਵਿੱਚ ਨੂੰ ਇਹ ਖੜੀ ਕਰ ਲਓ ਬੋਤਲ, ਵਿੱਚੇ ਡੁੱਲੂ ਜਿਹੜਾ ਡੁੱਲੂ। ਥੋੜਾ ਪੈ ਜਾ ਕਰੂ, ਉਹੀ ਪਾਣੀ ਵੱਧ ਪਾਇਆ ਵਿਆ।
ਆਹੋ, ਥੋੜਾ ਪਾ ਲਿਆ।
ਹੂੰ, ਥੋੜਾ।
ਆਪਾਂ ਨੇ ਕਿਹੜਾ ਭਾਂਡੇ ਮਾਂਜਣੇ ਨੇ, ਲੋਕ ਤਾਂ ਭਾਂਡੇ ਮਾਂਜਣ ਵਾਲੇ ਪਤਲਾ ਕਰ ਲੈਂਦੇ ਨੇ।
ਹਾਂ, ਵਿੱਚ ਲੋਕ ਆ ਉਹ ਭਾਂਡੇ ਵੀ ਮਾਂਜਦੇ ਨੇ ਇਹਦੇ ਨਾਲ, ਹਨਾ।
ਹਾਂ।
ਫਿਰ ਇਹ ਹੱਥ ਨਹੀਂ ਖਰਾਬ ਕਰਦਾ?
ਭਾਈ ਅੱਗੇ ਤਾਂ ਕੁਛ ਨਹੀਂ ਸੀ ਕਰਦਾ, ਮੈਂ ਵੀ ਬਣਾ ਲੈਂਦੀ ਸੀ ਭਾਂਡੇ ਮਾਂਜਣੇ।
ਹੂੰ
ਹੁਣ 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 ਹੋਣ ਲੱਗ ਗਿਆ ਹੱਥ ਖਰਾਬ, ਪਤਾ ਨਹੀਂ ਤਾਂ ਹੁਣ ਸਰੀਰ ਘੱਟ ਗਿਆ। ਮੈਂ ਤਾਂ ਅੱਗੇ ਜਦ ਪਹਿਲਾਂ ਬਣਾਇਆ ਤੇ ਕਿਰਨ ਵਿਆਹ ਤੋਂ ਕਿਰਨ ਥੋੜ੍ਹਾ ਜਿਹਾ ਚਿਰ ਮਾਂਜੇ ਸੀ, ਮੇਰੇ ਹੱਥ ਉਹ ਮਾਸ ਉੱਧਣ ਲੱਗ ਗਿਆ, ਫਿਰ ਮੈਂ ਹਟ ਗਈ।
ਹੂੰ। ਆ ਫਿਰ ਜ਼ਿਆਦਾ ਉਹ ਆ ਨਾ ਇਹ।
ਹੂੰ।
ਵਿੱਚ ਲੋਕ ਤਾਂ ਮਾਂਜਦੇ ਨੇ ਇਹਦੇ ਨਾਲੇ।
ਐਕਣ ਹੁਣ ਇਹ ਜਿੱਕਣ ਆਪਾਂ ਉਹ 'ਚ ਪਾਣੀ ਪਾਉਂਦੇ ਹਾਂ, ਇਹ 'ਚ ਵੀ ਪਾਣੀ ਪਾ ਕੇ ਹੀ ਮਾਂਜਦੇ ਹਾਂ।
ਚਿੜੀਆਂ ਹਜੇ ਵੀ ਗਈਆਂ ਨਹੀਂ ਹੈਗੀਆਂ, ਪੱਖੇ ਦੇ ਫਾਰਾਂ 'ਤੇ ਹੀ ਆ ਕੇ ਬੈਠੀ ਜਾਂਦੀਆਂ ਨੇ ਵੀ ਹੁਣ ਤੁਸੀਂ ਆਪਦਾ ਪਰੇ ਟਿਕਾਣਾ ਲੱਭ ਲਓ, ਅਗਲੇ ਨੇ ਪੱਖਾ ਚਲਾਉਣਾ।
ਹੋਰ।
ਹਾਂ, ਪੱਖਾ ਵੀ ਨਹੀਂ ਲਾ ਹੁੰਦਾ, ਐ ਹੁੰਦਾ ਫਿਰ ਵਿੱਚੇ ਆ ਕੇ ਫਸ ਜਾਂਦੀਆਂ ਨੇ ਨਾਲੇ।
ਹੋਰ।
ਐਂ ਵੀ ਨਹੀਂ ਦੇਖਦੀਆਂ ਵੀ ਪੱਖਾ ਚੱਲਦਾ ਹੈ।
ਇੱਥੇ ਬਾਹਰ।
ਛੱਡ ਕਿੱਥੇ ਹੋਊਗਾ, ਹੁਣ ਤਾਂ ਜਦੇ ਆ ਕੇ ਲੱਗ ਜਾਣਾ।
ਡਾਕਟਰ ਹੀ ਸਭ ਕਾਸੇ ਦੀ ਕਰ ਦੇਣੀ ਆ।
ਹੂੰ, ਕਹੂਗੀ ਮੈਂ ਕਰਾਂ ਢੇਰੀ ਛੇਤੀ ਇਹਨਾਂ ਨੂੰ।
ਹੂੰ। ਲੈ।
ਭਾਂਡੇ ਆਪਾਂ ਲਏ ਆਪਣੇ ਸਾਰੇ ਭਰ, ਥੋੜ੍ਹਾ ਜਿਹਾ ਬਚਿਆ, ਉਹ ਕੋਈ ਹੋਰ ਪੀਪੀ ਦੇਖ ਕੇ ਉਹਦੇ 'ਚ ਪਾ ਦਾਂਗੇ। ਅਤੇ ਇਹ ਵੀਡੀਓ ਦਾ ਆਪਾਂ ਉਰੀ ਕਰਦੇ ਹਾਂ ਐਂਡ। ਵੀਡੀਓ ਕਿਵੇਂ ਦੀ ਲੱਗੀ ਸਾਰੇ ਜਾਣੇ ਦੱਸਿਓ ਅਤੇ ਟਰਾਈ ਵੀ ਕਰਿਓ, ਸਾਰੇ ਜਾਣੇ ਬਣਾ ਕੇ ਦੇਖਿਓ। ਅਤੇ ਓਕੇ ਜੀ, ਬਾਏ ਬਾਏ।